ਤੁਸੀਂ ਬਿਆਸ ਦੀਆਂ ਵੇਖ ਰਹੇ ਹੋ, ਜਿੱਥੇ ਭਿਆਨਕ ਸੜਕ ਹਾਦਸਾ ਵਾਪਰਿਆ। ਦਰਅਸਲ ਇੱਕ ਸਵਿਫਟ ਕਾਰ ਤੇ ਦੂਸਰੇ ਪਾਸੇ ਪਿਕਅਪ ਦੀ ਭਿਆਨਕ ਟੱਕਰ ਹੋਈ ਆ। ਇਸ ਟੱਕਰ ਦੇ ਵਿੱਚ ਕਾਰ ਚਾਲਕ ਦੀ ਮੌਤ ਹੋ ਗਈ ਆ। ਤਾਂ ਮ੍ਰਿਤਕ ਦੀ ਪਹਿਚਾਣ ਸਤਨਾਮ ਸਿੰਘ ਵਾਸੀ ਜਗਰਾਉਂ ਵਜੋਂ ਹੋਈ ਆ। ਜੋ ਜਾਣਕਾਰੀ ਮਿਲੀ ਆ, ਇੱਕ ਪਰਿਵਾਰ ਜੋ ਜਗਰਾਉਂ ਦਾ ਰਹਿਣ ਵਾਲਾ ਸੀਗਾ, ਉਹਨਾਂ ਦੇ ਵੱਲੋਂ ਇਹ ਸਵਿਫਟ ਡਿਜ਼ਾਇਰ ਗੱਡੀ ਜਿਹੜੀ ਰੈਂਟ ਤੇ ਹਾਇਰ ਕੀਤੀ ਜਾਂਦੀ ਆ। ਪੂਰਾ ਪਰਿਵਾਰ ਜਿਹੜਾ ਬਟਾਲੇ ਆਪਣੇ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾ ਰਿਹਾ ਸੀਗਾ, ਤਾਂ ਜਦੋਂ ਉਹ ਬਿਆਸ ਪਹੁੰਚਦੇ ਨੇ ਤਾਂ ਦੂਸਰੇ ਪਾਸੇ ਫਲਾਈਓਵਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਇੱਕ ਪਿਕਅਪ ਗੱਡੀ ਜਿਹੜੀ ਆ ਰਹੀ ਸੀਗੀ, ਤਾਂ ਉਸ ਪਿਕਅਪ ਗੱਡੀ ਦੇ ਡਰਾਈਵਰ ਦੀ ਅੱਖ ਲੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਪਿਕਅਪ ਗੱਡੀ ਡਿਵਾਈਡਰ ਪਾਰ ਕਰ ਜਾਂਦੀ ਤੇ ਸਿੱਧੀ ਟੱਕਰ ਜਿਹੜੀ ਹੈਗੀ ਆ ਉਹ ਸਵਿਫਟ ਗੱਡੀ ਦੇ ਨਾਲ ਹੋ ਜਾਂਦੀ ਆ। ਤਾਂ ਟੱਕਰ ਕਿੰਨੀ ਭਿਆਨਕ ਹੈਗੀ ਆ, ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿਸ ਤਰ੍ਹਾਂ ਸਵਿਫਟ ਗੱਡੀ ਦੇ ਪਰਖੱਚੇ ਉੱਡ ਗਏ ਨੇ। ਜੋ ਡਰਾਈਵਰ ਸਾਈਡ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਡਰਾਈਵਰ ਸੀਗਾ ਸਵਿਫਟ ਗੱਡੀ ਦਾ, ਉਸ ਨੂੰ ਕਿੰਨੇ ਔਖੇ ਤਰੀਕੇ ਦੇ ਨਾਲ ਬਾਹਰ ਕੱਢਿਆ ਗਿਆ। ਹਾਲਾਂਕਿ ਉਸ ਦੀ ਮੌਤ ਹੋ ਜਾਂਦੀ ਆ ਜਦੋਂ ਇਹ ਹਾਦਸਾ ਵਾਪਰਦਾ। ਤਾਂ ਸਵਿਫਟ ਗੱਡੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਤਿੰਨ ਪਰਿਵਾਰਕ ਮੈਂਬਰ ਸੀਗੇ, ਉਹ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਕਿਸੇ ਦੇ ਸਿਰ ਦੇ ਉੱਪਰ ਸੱਟ ਲੱਗੀ ਆ, ਕਿਸੇ ਦੇ ਮੱਥੇ ਦੇ ਉੱਪਰ ਸੱਟ ਲੱਗੀ ਆ। ਤਾਂ ਮੰਜ਼ਰ ਜਿਹੜਾ ਬੜਾ ਖੌਫਨਾਕ ਸੀਗਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਦੇ ਵੱਲੋਂ ਵੀ ਜਦੋਜਹਿਦ ਕੀਤੀ ਜਾਂਦੀ ਆ ਕਿ ਕਿਵੇਂ ਨਾ ਕਿਵੇਂ ਕਰਕੇ ਜੋ ਗੱਡੀ ਦਾ ਚਾਲਕ ਹੈਗਾ ਉਸ ਨੂੰ ਬਾਹਰ ਕੱਢਿਆ ਜਾਵੇ। ਤਾਂ ਜਿਵੇਂ ਅਸੀਂ ਦੱਸ ਰਹੇ ਹਾਂ ਕਿ ਜੋ ਪਿਕਅਪ ਗੱਡੀ ਦਾ ਚਾਲਕ ਸੀਗਾ ਉਸ ਦੀ ਅੱਖ ਲੱਗ ਜਾਂਦੀ ਆ ਤੇ ਉਸ ਦੀ ਅੱਖ ਲੱਗਣ ਦੇ ਕਾਰਨ ਨੁਕਸਾਨ ਕਿਸ ਨੂੰ ਭੁਗਤਣਾ ਪਿਆ? ਇੱਕ ਉਹ ਡਰਾਈਵਰ ਜੋ ਆਪਣੀ ਮਿਹਨਤ ਕਰਦਾ ਸੀਗਾ। ਡਰਾਈਵਰ ਵੀਰਾਂ ਦੀ ਜ਼ਿੰਦਗੀ ਜਿਹੜੀ ਆ ਬੜੀ ਆਪਾਂ ਕਹਿ ਸਕਦੇ ਕਿ ਬਿਜ਼ੀ ਹੁੰਦੀ ਆ, ਸਵੇਰੇ ਕਿਤੇ ਹੁੰਦੇ ਨੇ, ਸ਼ਾਮ ਨੂੰ ਕਿਤੇ ਹੁੰਦੇ ਨੇ। ਤਾਂ ਕਿਰਾਏ ਤੇ ਉਹ ਗੱਡੀ ਚਲਾਉਂਦੇ ਸੀਗੇ, ਕਿਰਾਏ ਵਾਲੀ ਗੱਡੀ ਚਲਾਉਂਦਾ ਸੀਗਾ ਸਤਨਾਮ ਸਿੰਘ। ਤਾਂ ਉਹ ਜਗਰਾਉਂ ਦੇ ਪਰਿਵਾਰ ਨੂੰ ਲੈ ਕੇ ਬਟਾਲਾ ਜਾ ਰਿਹਾ ਸੀਗਾ। ਤਾਂ ਬਿਆਸ ਜਦੋਂ ਪਹੁੰਚਦੇ ਨੇ ਤਾਂ ਉੱਥੇ ਜਿਹੜੀ ਟੱਕਰ ਹੋ ਜਾਂਦੀ ਆ। ਟੱਕਰ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਮਹਿੰਦਰਾ ਪਿਕਅਪ ਹੈਗੀ ਆ ਉਸਦੇ ਵੀ ਪਰਖੱਚੇ ਉੱਡ ਗਏ ਨੇ, ਜੋ ਸਵਿਫਟ ਗੱਡੀ ਹੈਗੀ ਆ ਉਸਦੇ ਵੀ ਪਰਖੱਚੇ ਉੱਡ ਗਏ ਨੇ ਤੇ ਜੋ ਗੱਡੀ ਦੇ ਵਿੱਚ ਬਾਕੀ ਸਵਾਰੀਆਂ ਸਵਾਰ ਸਨ ਤਾਂ ਉਹਨਾਂ ਦੇ ਵੀ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਅਜਿਹੇ ਦੇ ਵਿੱਚ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ, ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਇਹ ਐਕਸੀਡੈਂਟ ਨਾ ਇੱਥੇ ਬਿਆਸ ਪੁਲ ਜਿਹੜਾ ਓਵਰ ਬ੍ਰਿਜ ਆ ਲੰਘਦਾ ਤੋਂ ਇੱਕ ਪਰਿਵਾਰ ਜਗਰਾਉਂ ਤੋਂ ਅੱਜ ਸਵੇਰੇ ਛੇ ਕੁ ਵਜੇ ਚੱਲਿਆ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਲਈ ਬਟਾਲੇ ਸ਼ਹਿਰ 'ਚ। ਉਹਨਾਂ ਗੱਡੀ ਸਵਿਫਟ ਡਿਜ਼ਾਇਰ ਕਿਰਾਏ ਤੇ ਕੀਤੀ ਸੀ, ਉਹਦਾ ਸਤਨਾਮ ਸਿੰਘ ਡਰਾਈਵਰ ਸੀਗਾ ਉੱਥੋਂ ਲੋਕਲੀ ਜਗਰਾਉਂ ਦਾ। ਇਹ ਜਦੋਂ ਬਿਆਸ ਪੁਲ ਨੂੰ ਕ੍ਰਾਸ ਕਰ ਰਹੇ ਸੀ ਨਾ ਓਵਰ ਨੂੰ, ਤੇ ਦੂਜੇ ਪਾਸੋਂ ਇੱਕ ਬਲੈਰੋ ਗੱਡੀ ਪਿਕਅਪ ਉਹ ਕਪੂਰਥਲੇ ਨੂੰ ਜਾ ਰਹੀ ਸੀ। ਉਹਦੇ ਡਰਾਈਵਰ ਨੂੰ ਅੱਖ ਲੱਗ ਗਈ, ਉਹ ਕਿਤੇ ਰਾਤ ਕੰਮ ਕਰਦਾ ਰਿਹਾ ਤੇ ਉਹਦੇ ਜਦੋਂ ਚੋਟ ਲੱਗ ਗਈ ਨੀਂਦ ਦੀ, ਉਹਦੇ ਨਾਲ ਗੱਡੀ ਡਿਵਾਈਡਰ ਟੱਪ ਕੇ ਤੇ ਸਿੱਧੀ ਉਹ ਦੂਜੇ ਬੰਨੇ ਉਹਦੇ ਕਾਰ 'ਚ ਵੱਜੀ। ਇਹਦੇ ਨਾਲ ਮੌਕੇ ਤੇ ਹੀ ਜਿਹੜਾ ਡਰਾਈਵਰ ਸੀਗਾ ਜਗਰਾਉਂ ਵਾਲਾ ਸਤਨਾਮ ਸਿੰਘ, ਉਹਦੀ ਮੌਕੇ ਤੇ ਮੌਤ ਹੋ ਗਈ ਆ, ਤਿੰਨ ਜ਼ਖਮੀ ਹੋ ਗਏ ਨੇ। ਜਿਹੜਾ ਪਰਿਵਾਰ ਮਿਲਣ ਜਾ ਰਿਹਾ ਸੀਗਾ ਫੰਨੀ, ਉਹਦੀ ਪਤਨੀ ਜੋਤੀ ਤੇ ਉਹਦੀ ਬੇਟੀ ਮਾਹੀ, ਉਹਨਾਂ ਨੂੰ ਮੁੱਢਲੀ ਜਿਹੜੀ ਸਹਾਇਤਾ ਡਾਕਟਰੀ ਤੋਂ ਤੋਂ ਬਿਆਸ ਰਾਧਾ ਸਵਾਮੀ ਹਸਪੀਟਲ ਤੋਂ ਦਵਾ ਕੇ ਅਗਲੀ ਸੱਟਾਂ ਜ਼ਿਆਦਾ ਹੋਣ ਕਰਕੇ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ।
ਤੇ ਮਾਮਲਾ ਦਰਜ ਕੀਤਾ ਗਿਆ ਜੀ।
ਐਫ I R ਦਰਜ ਕੀਤੀ ਜਾ ਰਹੀ ਹੈ ਜੀ। ਪੋਸਟਮਾਰਟਮ ਕਰਾ ਕੇ ਉਹਨਾਂ ਦੇ ਪਰਿਵਾਰ ਨੂੰ ਜਗਰਾਉਂ ਜਾਣੂ ਕਰਾ ਦਿੱਤਾ। ਉਹਨਾਂ ਦਾ ਪਰਿਵਾਰ ਵੀ ਆ ਰਿਹਾ ਡਰਾਈਵਰ ਸਾਹਿਬ ਦਾ, ਤੇ ਉਹਨਾਂ ਨੂੰ ਸਾਰੀ ਗੱਲ ਦੱਸ ਕੇ ਪੋਸਟਮਾਰਟਮ ਉਹਨਾਂ ਦੀ ਨਿਗਰਾਨੀ 'ਚ ਕਰਾਵਾਂਗੇ। ਨਿਗਰਾਨੀ 'ਚ ਕਰਾ ਕੇ ਤੇ ਐਫ I R ਦਰਜ ਹੈ, ਡਰਾਈਵਰ ਜਿਹੜਾ ਅਰੈਸਟ ਕਰ ਲਿਆ ਗਿਆ, ਗੱਡੀਆਂ ਦੋਨੋਂ ਕਬਜ਼ੇ 'ਚ ਲੈ ਗਈਆਂ, ਜੋ ਕਾਨੂੰਨ ਅਨੁਸਾਰ ਕਾਰਵਾਈ ਹੈ ਕੀਤੀ ਜਾ ਰਹੀ ਹੈ।